ਸਾਡੇ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ Indofarm ਦੀਆਂ ਤੀਹ ਪਚਵੰਜਾ ਐਨ ਵੀ ਜੀ। ਵਧੀਆ ਚਾਬੀ ਨਾ ਕਰੈਕ ਹੋ ਗਈ ਗੱਬੇ ਦੇ ਬਾਬਲੇ ਵੀਰੇ।
ਗੱਬੇ ਤੇ ਮੂਹਰੇ ਤੇ ਵੀ ਹੋਈ ਵੀ ਆ।
ਕੋਈ ਗੱਲ ਨੀ।
ਤੇ ਲੋ ਜੀ, ਅੱਜ ਜੱਗੂ ਉਹਨਾਂ ਨੇ ਟਰੈਕਟਰ ਦੇਣਾ ਜੀ Indofarm. ਟਰੈਕਟਰ ਲੱਗੇ ਵੇ ਚੈੱਕ ਕਰਨ। ਹੋਰ ਜੱਗੂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ। ਵਧੀਆ ਬਾਬਲੇ ਵੀਰੇ,
ਅੱਜ ਵਧਾਈਆਂ ਹੋ ਗਈਆਂ ਫਿਰ।
ਵਧਾਈਆਂ। ਹਾਂ ਬਾਈ, ਵਧਾਈਆਂ ਹੋ ਗਈਆਂ। ਕੱਲ ਵੀ ਆਪਾਂ ਨੇ ਨਾ ਪਰਸੋਂ ਦਿੱਤਾ ਸੀ ਟਰੈਕਟਰ ਤੇ ਮਹਾਰਾਜ ਦੀ ਕਿਰਪਾ ਨਾਲ ਆਪਣਾ ਚੌਥਾ ਪੰਜਵਾਂ ਟਰੈਕਟਰ ਚੱਲਿਆ ਇਸ ਮਹੀਨੇ ਦਾ।
ਅੱਛਾ, ਠੀਕ ਆ। ਕਿਹੜਾ ਚੱਲਿਆ ਅੱਜ? ਤੀਹ ਪਚਵੰਜਾ।
ਇਹ ਚੱਲਿਆ ਬਾਈ ਅੱਜ ਆਪਣਾ ਤੀਹ ਪਚਵੰਜਾ ਦੋ ਸਪੀਡਾਂ 'ਚ, ਚੌਦਾਂ ਦੇ ਟਾਇਰਾਂ 'ਚ।
ਠੀਕ ਆ, ਓਕੇ।
ਮੈਂ ਕਿਹਾ ਤੇਲ ਪਾਣੀ ਚੈੱਕ ਕਰਾ ਦਈਏ।
ਹਾਂ ਹਾਂ, ਜ਼ਰੂਰੀ ਹੈ ਇਹ ਤਾਂ,
ਆਪਣੇ ਵੀਰੇ ਆਹ ਇਹਦਾ ਸੀ ਐਲ ਇੱਥੋਂ ਚੈੱਕ ਹੋ ਜਾਂਦਾ, ਠੀਕ ਆ। ਕਿਉਂਕਿ ਅਸੀਂ ਬਾਈ ਜਿਹੜੀ ਆਹ ਇਹਨੂੰ ਸੀਲ ਲੱਗੀ ਵੀ ਹੁੰਦੀ ਬਾਈ ਇਹਨੂੰ ਪਹਿਲਾਂ, ਉਹਦੇ ਮੈਂ ਥੱਲੇ ਗੇਰ ਤਾਂ ਪੱਟ ਕੇ, ਪਰ ਆ ਇੱਕ ਵਾਰ ਅਗਲੇ ਦੀ ਕੱਲ ਨੂੰ ਸੀ ਐਲ ਘੱਟ ਵੱਧ ਹੋ ਜਾਵੇ ਹਨਾ। ਆਏਂ ਆ ਗੱਲਬਾਤ, ਜ਼ਰੂਰੀ ਹੈ, ਜ਼ਰੂਰੀ ਵੀਰੇ।
ਜ਼ਰੂਰੀ ਹੈ ਨਾਲ ਚੈੱਕ ਕਰਾਉਣਾ।
ਵੈਸੇ ਸੀ ਐਲ ਤਾਂ ਪੰਜ ਚਾਰ ਲੀਟਰ ਫਾਲਤੂ ਹੁੰਦਾ।
ਕਿੰਨੇ ਦੋ ਟੱਕ ਹੋਣਾ ਚਾਹੀਦਾ,
ਹਾਂ, ਵੈਸੇ ਦੋ ਦੇ ਉੱਪਰ ਹੀ ਹੁੰਦਾ, ਪਰ ਠੀਕ ਹੈ ਸੀ ਐਲ ਤਾਂ। ਆ ਜਾ ਇੱਧਰ ਨੂੰ। ਹੋਰ ਵੀਰੇ ਇੰਜਣ ਆਇਲ ਚੈੱਕ ਕਰਾਉਣਾ ਜ਼ਰੂਰੀ ਹੁੰਦਾ, ਹੋਰ ਤਾਂ ਐਡਾ ਕੁਛ ਨਹੀਂ ਹੈਗਾ ਚੈੱਕ ਕਰਾਉਣ ਵਾਲਾ।
ਮੇਨ ਤਾਂ ਇਹੀ ਆ।
ਹਾਂ
ਦੋਏ ਚੀਜ਼ਾਂ। ਪਵਨ, ਤੈਂ ਮੈਨੂੰ ਕਰਾਇਆ ਤਾ, ਤੈਂ ਮੈਨੂੰ ਚੈੱਕ ਕਰਾਇਆ ਤਾ ਜਦ ਆਪਾਂ ਗਏ।
ਕਿਹੜਾ ਵੀਰੇ ਮਿਸਤਰੀ ਕਰਾਉਂਦਾ ਹੁੰਦਾ ਇਹ?
ਬਾਈ, ਪਹਿਲਾਂ ਬਾਈ ਆਹ ਸਾਡਾ ਬਾਈ ਬਾਲ ਸੰਡੇ ਪਿੰਡ ਤੋਂ ਹੀ ਆ, ਸੋਨਾਲੀਕਾ ਬਾਈ ਕੋਲ ਟਰੈਕਟਰ ਆ।
ਹਾਂਜੀ
ਤੇ ਬਾਈ ਦੀ ਆਪਾਂ ਨੇ ਦੋ ਤਿੰਨ ਵਾਰ ਵੀਡੀਓ ਵੀ ਪਾਈ ਹੋਈ ਆ।
ਭਾਈ ਨੇ ਇਹ ਇੱਕ ਵਾਰ ਸੁਪਰ ਸੀਟਰ ਲਿਆ ਜਦ ਪਾਈ, ਤੇ ਜਾਂ ਟਰੈਕਟਰ ਲਿਆ ਜਦ ਪਾਈ।
ਹਾਂ ਠੀਕ ਆ। ਹਾਂ ਹਾਂ, ਸੱਠ ਹੈ ਬਾਈ ਕੋਲ।
ਅੱਜ ਨਹੀਂ, ਪੰਤਾਲੀ ਪੰਜਾਹ ਏ।
ਸੱਤ ਸੌ ਪੰਜਾਹ ਥ੍ਰੀ ਸਪੀਡ,
ਹਾਂ, ਪੰਜਾਹ ਹੈ, ਪੰਜਾਹ।
ਥ੍ਰੀ ਸਪੀਡ।
ਤੇ ਅੱਜ ਟਰੈਕਟਰ ਆਪਣਾ ਬਾਈ ਇਹਨਾਂ ਦੇ ਪਿੰਡੇ ਚੱਲਿਆ, ਬਾਲ ਸੰਡੇ ਬਾਈ ਇਹਨਾਂ ਨੇ ਲਿਆ ਟਰੈਕਟਰ।
ਹਾਂਜੀ,
ਤੇ ਬਾਈ ਇਹਨਾਂ ਕੋਲ ਪਹਿਲਾਂ ਮਹਿੰਦਰਾ ਸੀਗਾ ਤੇ ਹੁਣ ਫਿਰ
ਇੰਡੋ ਫਾਰਮ।
ਬਾਈ ਦੋ ਤਿੰਨ ਟਰੈਕਟਰ ਹੈਗੇ ਤੁਹਾਡੇ ਪਿੰਡ Indofarm?
ਹਾਂ, ਚਾਰ ਪੰਜ ਹੋ ਗਏ,
ਚਾਰ, ਤਿੰਨ ਚਾਰ ਆ।
ਚਾਰ ਟਰੈਕਟਰ ਆ, ਚਾਰ ਟਰੈਕਟਰ ਆ ਬਾਈ।
ਚਾਰ ਹੋ ਗਏ।
ਆਹ ਪੰਜਵਾਂ ਚੱਲਿਆ।
ਇਹ ਦੋ ਤਾਂ ਆ, ਤੀਆ ਤਾਂ ਹੁਣੇ ਚੱਲਿਆ ਥੋੜੇ ਜਿਹੇ ਦਿਨਾਂ 'ਚ, ਦੋ ਇੱਕ ਪਹਿਲਾਂ ਗਿਆ, ਆ ਤੀਜਾ ਟਰੈਕਟਰ ਚੱਲਿਆ ਅੱਜ।
ਠੀਕ ਆ, ਠੀਕ ਆ, ਠੀਕ ਆ।
ਇੱਕ ਫੋਰ ਬਾਈ ਫੋਰ ਉਹ ਚੱਲੀਆਂ ਹੈ ਨਾ
ਹਾਂ ਹਾਂ, ਚੌਥਾ ਚੱਲਿਆ
ਫੋਰ ਬਾਈ ਫੋਰ ਨਾ ਉੱਥੇ ਆਪਣਾ ਦੁੱਗਰੀ, ਦੁੱਗਰੀ ਫੋਰ ਬਾਈ।
ਦੁੱਗਰੀ। ਹਾਂ,
ਆ ਹੁਣ ਥੋੜੇ ਜਿਹੇ ਦਿਨਾਂ 'ਚ। ਪਹਿਲਾਂ ਭਾਨੇ ਨਹੀਂ ਲੈ ਗਏ, ਫਿਰ ਥੋੜੇ ਕੁ ਦਿਨ ਹੋਏ ਆ ਗੁਰਮੇਲ ਨਹੀਂ ਲੈ ਗਏ, ਉਹਦੇ ਬਾਅਦ ਆ ਦੋ
ਹਾਂ ਬਾਕੀ ਬਾਈ ਆ ਦੇਲਾ ਬੰਦਾ ਪਹਿਲਾਂ ਸੋਨਾਲੀਕਾ 'ਚ ਹੁੰਦਾ ਤਾਂ
ਇਹ ਹੁਣ।
ਹੈ, ਇਹ ਆਲ ਰਾਊਂਡਰ ਆ ਬਾਈ।
ਹੁਣ ਆਲ ਰਾਊਂਡਰ।
ਜਿੱਥੇ ਨੂੰ ਵਧੀਆ ਲੱਗਦਾ ਵੀ ਜਿੱਧਰ ਪੱਲੜਾ ਭਾਰੀ ਉਧਰ ਚਲੇ ਜਾਂਦੇ ਆ।
ਚੱਲ ਵਧੀਆ। ਹਾਂ,
ਵਧੀਆ ਬਾਈ, ਕੰਮੇ ਕਰਨਾ।
ਨਾ ਨਾ ਯਾਰ ਠੀਕ ਆ, ਮਾਰਗ ਟਰੈਕਟਰ ਆ।
ਹੁਣ ਹੁਣ ਅੱਜ ਮੇਰਾ ਅਸੀਂ ਟਰੈਕਟਰ ਦੇਣ ਲੱਗੇ, ਇੱਧਰ ਆ ਗਿਆ।
ਹਾਂ, ਨਾ ਨਾ ਠੀਕ ਆ, ਰਲ ਮਿਲ ਕੇ ਚੱਲਦਾ।
ਉਰੇ ਇੱਕ ਗੱਲ ਉਰੇ ਇੱਕ ਉਰੇ ਇੱਕ ਗੱਲ ਹੈਗੀ, ਉਰੇ ਆਪਣੇ ਏਜੰਸੀਆਂ 'ਚ ਕਿਸੇ ਦਾ ਕੰਪੀਟੀਸ਼ਨ ਨਹੀਂ।
ਹੂੰ।
ਉੱਧਰ ਕਿਸੇ ਨੇ ਟਰੈਕਟਰ ਲੈਣਾ, ਮੈਨੂੰ ਉਹ ਆਪ ਆ ਕੇ ਬੁਲਾ ਕੇ ਲੈ ਕੇ ਜਾਣਾ, ਆਪ ਆ ਕੇ ਲੈ ਕੇ ਜਾਣੇ ਬਾਬਲੇ ਬਾਈ।
ਹਾਂ, ਮੈਂ ਦੇਖਦਾ ਹੁੰਦਾ ਲੈ ਕੇ ਜਾ।
ਹਾਂ ਹਾਂ।
ਇਹਨਾਂ ਨੇ ਦੇਣਾ, ਅਸੀਂ ਆਪ ਜਾਂਦੇ। ਹੁਣ ਇਹ ਆਏ ਇੱਧਰ, ਜਾਣੀ ਕਿ ਆਪਣੇ ਉਰੇ ਰੋਪੜ ਵਿੱਚ ਬਹੁਤ ਵਧੀਆ ਚੀਜ਼ ਆ ਵੀ ਆਪਣੇ ਉਰੇ ਏਜੰਸੀ ਵਾਲੇ ਆਪਸ ਵਿੱਚ ਕੰਪੀਟੀਸ਼ਨ ਨਹੀਂ ਕਰਦੇ।
ਹੂੰ। ਹਾਂ, ਨਹੀਂ ਠੀਕ ਆ ਯਾਰ, ਇਹ ਅਗਲੇ ਦੀ ਚੁਆਇਸ ਆ, ਜਿਹੜਾ ਲੈ ਲਿਆ ਠੀਕ ਆ।
ਜੇ ਮੰਨ ਕੇ ਹਾਂ,
ਆ
ਤੇਲ ਕਿੰਨਾ ਪੈਂਦਾ ਵੀਰੇ ਇਹ? ਤੇਲ ਵੀਰੇ ਸਾਢੇ ਸੱਤ ਪੈਂਦਾ ਜੀ।
ਸਾਢੇ ਸੱਤ।
ਹਾਂ, ਸਾਢੇ ਸੱਤ ਲੀਟਰ ਪੈਂਦਾ।
ਟੈਂਕੀ ਕਿੰਨੇ ਲੀਟਰ ਦੀ ਹੈ ਜੀ ਵੀਰੇ? ਡੀਜ਼ਲ ਵਾਲੀ?
ਡੀਜ਼ਲ ਵਾਲੀ ਵੀਰੇ, ਡੀਜ਼ਲ ਵਾਲੀ ਹੋਊਗੀ ਉਹੀ ਪੰਤਾਲੀ ਲੀਟਰ।
ਹਾਂ, ਪੰਤਾਲੀ।
ਤੇ ਨਹੀਂ ਵੀਰੇ, ਹੋਰ ਏਜੰਸੀ ਦੇਖਣ ਨੂੰ ਆਉਂਦਾ, ਜਿਵੇਂ ਅੱਜ ਮੰਨ ਕੇ ਲਓ ਅਸੀਂ ਜਾਏ ਆਏ, ਸੱਤੇ ਬਾਅਦੇ ਸਵਰਾਜ ਵਾਲੇ ਨੇ ਚਲੇ ਜਾਣਾ, ਉਹੀ ਅੜੋ ਤੜੀਓ ਰੇਟ ਚੱਕੀ ਜਾਣਾ ਹਨਾ।
ਹੂੰ ਹੂੰ
ਉਰੇ ਆਪਣੇ ਉਹ ਚੀਜ਼ ਨਹੀਂ ਹੈਗੀ। ਜੇ ਸਾਨੂੰ ਪਤਾ ਵੀ ਸੋਨਾਲੀਕਾ ਦੀ ਗੱਲ ਚੱਲਦੀ ਹੈ ਤਾਂ ਅਸੀਂ ਜਾਣਾ ਨਹੀਂ।
ਹੂੰ।
ਅਸੀਂ ਜੇ ਜਾਣਾ ਵੀ ਤਾਂ ਉਹਨਾਂ ਨੂੰ ਪੁੱਛ ਕੇ, ਭਾਈ ਹਾਂ ਵੀ ਤੁਹਾਡੇ ਨਾਲ ਗੱਲਬਾਤ ਬਣੀ ਨਹੀਂ ਤਾਂ ਅਸੀਂ ਜਾਊਂਗੇ, ਨਹੀਂ।
ਨਾ ਠੀਕ ਆ ਗੱਲ।
ਹਾਂ, ਅਸੀਂ ਜੋ ਵੀ ਸਰਵਿਸ ਵਗੈਰਾ ਸਾਰਾ ਆਪੇ ਕਰਦੇ।
ਨਾ ਸੇਲਮੈਨ ਆ ਨਾ ਮਿਸਤਰੀ ਆ ਉਰੇ।
ਨਾ ਨਾ ਠੀਕ ਆ।
ਨਾ ਮਿਸਤਰੀ ਆ ਬਾਈ, ਅਸੀਂ ਬੰਦੇ ਤਿੰਨ ਹੈ, ਉਹ ਚੋਂ ਵੀ ਸਾਡੇ ਇੱਕ ਅੱਧਾ ਬੰਦਾ ਛੁੱਟੀ ਪਰ ਹੁੰਦਾ ਰੋਜ਼, ਨਹੀਂ ਕਿ ਦੋ ਬੰਦੇ ਹੀ ਅਸੀਂ ਹੁੰਦੇ ਆ। ਯਾਨੀ ਕਿ ਅਸੀਂ ਬਹੁਤ ਖਰਚਾ ਮੈਨੇਜ ਕਰਿਆ ਹੋਇਆ, ਉਹੀ ਖਰਚਾ ਅਸੀਂ ਅਗਲੇ ਦਾ ਘਟਾ ਦਿੰਦੇ ਬਾਈ। ਠੀਕ ਆ।
ਉਹ ਅਗਲੇ ਨੂੰ ਛੂਟ ਦੇ ਦਿੰਦੇ ਟਰੈਕਟਰ ਵਿੱਚ।
ਹਾਂ ਹਾਂ।
ਨਾ ਵਧੀਆ ਬਾਈ।
ਆਹ ਸਾਡੇ ਪਾਲ ਵੱਲ ਬਾਈ ਨੇ ਅੱਜ ਕਿਸੇ ਦੀ ਬੱਕਰੀ, ਇਹ ਨਾ ਅੱਜ ਕਿਸੇ ਦੀ ਬੱਕਰੀ ਬਣਾ ਕੇ ਆਇਆ ਬਾਈ।
ਆ ਗਏ ਬੰਦੇ ਸਾਡੇ।
ਮੈਂ ਮੈਂ ਨਹੀਂ ਬਣਾਉਂਦਾ ਬੱਕਰੀ।
ਅੱਜ ਇਹਨਾਂ ਨੇ ਸਾਜਰੀ ਬੱਕਰੀ ਬੱਕਰੀ ਬਣਾ ਦਿੱਤੀ।
ਉਹ ਅੱਜ ਨਾ ਮੇਰੀ ਫੋਟੋ ਅੱਜ ਫੋ ਪੱਗ ਨਹੀਂ ਬੰਨੀ ਅੱਜ।
ਅੱਗ ਨੂੰ ਗਿਆ ਯਾਰ ਪਾਲ ਬਾਈ।
ਪੱਗ ਨੂੰ ਕਿਆ ਪਰਨਾ ਤਾਂ ਬੰਨਿਆ।
ਨਹੀਂ ਪਰ ਨਹੀਂ ਬੰਨਣਾ।
ਪਾਲ ਬਾਈ ਜਿਹੜਾ ਜਾਂ ਟਰੈਕਟਰ ਦੇਣਾ ਹੁੰਦਾ ਕਿਤੇ ਨਾ ਕਿਤੇ ਤੇ ਆ ਜਾਂਦਾ ਪੱਕਾ। ਹੋਰ ਦੱਸਿਆ ਬਾਈ?
ਨਹੀਂ
ਬਘਿਆੜ ਕਿੱਥੇ ਹੁੰਦਾ?
ਬਘਿਆੜ ਨਹੀਂ ਹੈਗਾ ਬਾਈ, ਮਾਮਾ ਹੈ।
ਪਾਰਟੀ ਲੈਣੀ ਆ ਤਾਂ ਹੀ ਆਏ ਆ।
ਬਘਿਆੜ ਸਾਹਿਬ ਕਿੱਥੇ ਅੰਦਰੇ?
ਬਘਿਆੜ ਦਾ ਮਾਮਾ ਹੈਗਾ।
ਬਘਿਆੜ ਸਾਹਿਬ ਕਿੱਥੇ?
ਹੋਰ ਦੱਸਿਆ ਬਾਈ, ਕਰਕੇ ਆਂਦਾ ਸੌਦਾ ਕੋਈ ਨਹੀਂ ਕੋਈ?
ਆ ਘੁੰਮ ਕੇ ਆਏ।
ਆਜਾ ਹਾਰ ਲਓ ਜੀ ਫਿਰ।
ਜੱਗੂ ਹਾਰ ਲਾ ਦੇ ਹੁਣ।
ਆ ਜਾ ਬਣਾ ਹਾਰ ਲਓ। ਹਾਂ ਹਾਂ,
ਹਾਰ ਬੜੇ ਲਿਆਇਆ ਕਰੋ ਥੋੜੇ ਜਿਹੇ ਯਾਰ।
ਨਹੀਂ ਯਾਰ, ਮਹਿੰਗੇ ਆ।
ਉਹ ਨਹੀਂ, ਇਹ ਹਾਰ ਅਸੀਂ ਨਾ ਸਕੀਮ ਚ ਲਏ ਹੋਏ ਆ।
ਅੱਛਾ,
ਥੋਕ ਜੀ ਸਸਤੇ ਮਿਲ
ਠੀਕ ਲਾ ਬਾਈ,
ਸਰਜਨ ਦਾ ਕੰਮ।
ਟਰੈਕਟਰ ਵੀਰੇ ਬਹੁਤ ਵਿਕਦਾ, ਤੇ ਜੇ ਹੁਣ ਹਾਰ ਅਸੀਂ ਉਹ ਲੈਣ ਲੱਗ ਗਏ ਫਿਰ
ਹਾਰਾਂ ਦੀ ਡਿਮਾਂਡ ਵੱਧ ਜਾਣੀ ਫਿਰ।
ਇਹ ਅਸੀਂ ਆਫਰ ਚ ਲਏ ਹੋਏ ਆ ਹਾਰ।
ਤੇ ਤੁਹਾਨੂੰ ਲੈਣੇ ਆ ਕੋਈ ਨਹੀਂ।
ਹਾਂ, ਛੱਡ ਦੇ ਬਾਈ, ਛੱਡ ਦੇ ਇੱਕ ਮਿੰਟ।
ਹਾਂਜੀ ਜੀ ਯਾਰ।
ਠੀਕ ਆ ਬਾਈ, ਆ ਗਿਆ। ਨਾ ਨਾ, ਹੇਠਾਂ ਲੋੜ ਨਹੀਂ ਹੈਗੀ ਯਾਰ।
ਹੇਠਾਂ ਲਾ ਦੇ ਇੱਕ।
ਮੈਂ ਮੈਂ ਬਸ ਠੀਕ, ਮੈਂ ਠੀਕ ਠੀਕ ਹੈ, ਮੈਂ ਪੁੱਛ
ਲੈ ਬਾਈ, ਅਗਲੇ ਵੀਰੇ ਓਕੇ ਰਿਪੋਰਟ।
ਮੈਂ ਆ ਇੱਕ ਉਹ ਆ ਮੇਰੇ ਵਾਲਾ
ਠੀਕ ਹੈ, ਬਣ ਗਈ ਗੱਲਬਾਤ।
ਓਕੇ ਆ।
ਨਵਾਂ ਕਲੱਚ ਨੂੰ ਨਹੀਂ ਲੋਟ ਆਉਂਦੀ।
ਵਧੀਆ, ਚਾਬੀ ਨਾ ਕਰੈਕ ਹੋ ਗਈ ਗੱਬੇ ਦੇ ਬਾਬਲੇ ਵੀਰੇ।
ਤੁਸੀਂ ਵੀ ਆ ਜਾਓ ਇੱਧਰ।
ਗੱਬੇ ਤੇ ਮੂਹਰੇ ਤੇ ਵੀ ਹੋਈ ਵੀ ਆ।
ਪਾਲ ਵੀਰ ਆ ਜਾ।
ਕੋਈ ਗੱਲ
ਉਰੇ ਫਿਰ ਬਾਈ ਦਾ ਖਿੱਚਣੀ ਫੋਟੋ ਮੁੰਡੇ।
ਸੁੱਖੇ ਵੀਰਾ, ਓਏ ਸੁੱਖੇ ਵੀਰਾ, ਆਇਆ ਯਾਰ, ਤੂੰ ਤਾਂ ਬੋਲੇ ਹੀ ਹੁੰਦੇ। ਆਇਆ ਤੈਨੂੰ
ਹਾਂ ਵੀ।
ਠੀਕ ਹੈ ਰਵਿੰਦਰ ਬੁਗੇ।
ਚਲੋ।
ਮੈਂ
ਤੁਹਾਨੂੰ ਭੇਜਦਾ ਕਢਾ ਕੇ ਕਿੰਨਾ ਤੁਹਾਡਾ ਬਣਦਾ
ਮਾਲ ਸੰਡੇ ਆਈ, ਮੈਂ ਦੱਸਿਆ ਪਹਿਲਾਂ ਹੁਣੇ।
ਇਹ ਬਰਿੰਦਰ ਵੀਰ ਹੈ, ਇਹਦੇ ਮਾਤਾ ਜੀ ਨੇ,
ਕਰਾ ਕੇ ਹੁਣ ਆਪਾਂ ਅੱਗੇ ਫਾਈਨਲ
ਠੀਕ ਹੈ ਜੀ।
ਤੇ ਇਹਦਾ ਮਸੇਰਾ ਮੈਂ ਖਿਆਲ ਸੌਦਾ ਕਈ ਦਿਨ ਪਹਿਲਾਂ ਹੋ ਗਿਆ ਤਾਂ
ਮੈਂ
ਅੱਛਾ ਜੀ, ਠੀਕ ਹੈ।
ਪਾਰਟੀ ਵਧੀਆ ਹਮ, ਵਧੀਆ ਨੇ ਬੰਦੇ, ਸੌਦਾ ਹੋ ਗਿਆ ਠੀਕ ਸਾਥ।
ਹੂੰ,
ਤੇ ਟਰੈਕਟਰ ਆਪਣਾ ਵੀਰੋ ਨੇ ਹੋਰ ਲੈਣ ਲੱਗੇ ਤੇ ਉਹ ਪਾਲ ਬਾਈ ਹੁਣ ਲੁੱਕ ਗਿਆ, ਸਾਈਡ ਤੇ ਹੋ ਗਿਆ।
ਅੱਛਾ, ਚਲੋ ਹਾਂ,
ਇਹਦਾ ਸੁੱਖਾ ਵੀਰ ਹੈ, ਇਹਨਾਂ ਸਿਫਾਰਸ਼ ਲਵਾਈ ਵੀ ਸਪੈਸ਼ਲ ਟਰੈਕਟਰ ਆ ਲਓ ਬਾਈ, ਤਾਂ ਆਲੇ ਦੁਆਲੇ ਭੱਜਦੇ ਤੇ।
ਠੀਕ ਹੈ, ਠੀਕ ਹੈ,
ਚਲੋ ਇਹਨਾਂ ਦਾ ਫੇਰ ਸਾਡਾ ਹਿੰਮਤ ਕਰੀ ਪੂਰੀ, ਬੇਸ਼ੱਕ ਆਸੇ ਪਾਸੇ ਜਾਈ ਜਾਣ ਪਰ ਹੈਲਪ ਸਾਡੀ ਪੂਰੀ ਕਰਦੇ ਆ।
ਠੀਕ ਹੈ, ਬਿਲਕੁਲ ਜੀ, ਬਿਲਕੁਲ।
ਜਾਂ ਜਿੱਥੇ ਮਰਜ਼ੀ ਕੋਈ ਟਰੈਕਟਰ ਸਾਡਾ ਹੀ ਦਵਾਉਂਦੇ ਆ, ਵਾਹਿਗੁਰੂ ਦੀ ਕਿਰਪਾ ਹੈ। ਪਾਲ ਜਣੀ ਲੁੱਕ ਗਿਆ ਮਾੜਾ ਜਿਹਾ, ਹੁਣ ਗਏ ਵੀ ਨੇ, ਦੇਖੇ ਹੋਏ ਨੇ।
ਨਾ ਜੀ, ਨਾਲੇ ਉੱਥੇ ਆਪਣੇ ਟਰੈਕਟਰ ਗਏ ਵੀ ਨੇ, ਦੇਖੇ ਵੀ ਚੱਲਦੇ।
ਹਾਂ ਚਲੋ ਬੰਦਿਆਂ ਦੇ ਵਿੱਚ ਫਰਕ ਹੁੰਦਾ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਠੀਕ ਹੈ ਬਰਿੰਦਰ।
ਟਰੈਕਟਰ ਇਹ ਪਚਵੰਜਾ ਐਚ ਪੀ ਦੀ ਕੈਟਾਗਰੀ ਦੇ ਵਿੱਚ ਆ ਗਿਆ, ਤਿੰਨ ਸਿਲੰਡਰ ਆ ਇਹ।
ਠੀਕ ਆ।
ਤੈਨੂੰ ਮੈਂ ਇਹਦੀ ਸ਼ੋਅ ਖੋਲ ਕੇ, ਠੀਕ ਹੈ, ਲੈ ਵੀਰੇ ਆ ਜਾ। ਤਿੰਨ ਸਿਲੰਡਰ ਵਾਲਾ, ਠੀਕ ਆ। ਆਹ ਨੂੰ ਬਾਈ ਏਅਰ ਫਿਲਟਰ, ਠੀਕ ਆ, ਡਬਲ ਪੰਪ ਹੈ ਵੀਰੇ। ਆਪਣੇ ਵੀਰੇ ਚਾਲੀ ਐਚ ਪੀ ਤੋਂ ਲੈ ਕੇ ਸੱਠ ਐਚ ਪੀ ਤੱਕ ਸਾਰੇ ਫੰਕਸ਼ਨ ਸੇਮ ਨੇ। ਗੇਅਰਾਂ 'ਚ P T O, reverse P T O, double clutch, tail brake, power steering, ਸਾਰੇ ਫੰਕਸ਼ਨ ਇਹਦੇ ਵਿੱਚ। ਡਬਲ ਡਿਸਟ੍ਰੀਬਿਊਟਰ ਹੈ। ਮੋਟਲੇ ਟਾਇਰ ਸੱਤ ਪੰਜਾਹ ਦੇ ਵੀਰੇ ਇਹਦੇ, ਪਿਛਲੇ ਟਾਇਰ ਚੌਵਨ।
ਜੱਗੂ ਤੇ ਇਹਦਾ ਕਿਆ ਹੁੰਦਾ ਐਨ ਵੀ ਤੇ ਐਚ ਟੀ ਦਾ?
ਵੀਰੇ ਐਨ ਵੀ ਹੈ ਜਿਹੜਾ, ਇਹ ਆਉਂਦਾ ਹੈ ਆਪਣਾ ਤਿੰਨ ਸਿਲੰਡਰ 'ਚ ਤੀਹ ਪਚਵੰਜਾ।
ਠੀਕ ਆ।
ਜਿਹੜਾ ਤੀਹ ਪਚਵੰਜਾ ਡੀ I ਆਉਂਦਾ, ਉਹ ਆਉਂਦਾ ਚਾਰ ਸਿਲੰਡਰ ਦੇ ਵਿੱਚ।
ਉਹ ਐਚ ਟੀ ਹੈ ਨਾ।
ਹਾਂ, ਡੀ I H ਲੈ ਵੀਰੇ। ਪਿੱਛੇ ਦੇ ਆਪਣਾ ਡਬਲ ਡਿਸਟ੍ਰੀਬਿਊਟਰ ਹੈ, ਡੰਡਾ, ਫੱਟੀ, ਹੁੱਕ, ਡਰਾਈਵਰ, ਸਾਰਾ ਸਮਾਨ ਨਾਲ ਆਉਂਦਾ ਵੀਰੇ, ਠੀਕ ਹੈ। ਤੇ ਬਾਕੀ ਆਹ ਹੁਣ ਲਾਈਟਾਂ ਵੀ ਨਵੀਆਂ ਆਉਣ ਲੱਗ ਗਈਆਂ ਇਹਨਾਂ ਨੂੰ। ਤੇ ਬਾਕੀ ਆਪਣਾ ਸਟੀਅਰਿੰਗ ਆਇਲ ਵਾਲੀ ਇਹਦੀ ਆਹ ਟੈਂਕੀ ਲੱਗੀ ਹੋਈ ਆ, ਇਹਨੂੰ ਵਾਟਰ ਸਪਰੇਟਰ।
ਇਹ ਟੂ ਸਪੀਡ ਆ।
ਇਹ ਹਾਂ, ਇਹ ਵੀਰੇ ਟੂ ਸਪੀਡ ਬੈਟਰੀ ਆਉਂਦੀ ਵੀਰੇ ਅਕਸਾਈਡ ਦੀ, ਇਹਨੂੰ ਆ ਵੀ ਦਿਖਾ ਦੇ। ਬਾਕੀ ਬਾਈ ਇਹਦਾ ਰੇਟ ਬਾਈ ਬਹੁਤ ਜਾਇਜ਼ ਆ ਬਾਕੀ ਟਰੈਕਟਰਾਂ ਦੇ ਨਾਲ ਤੇ, ਠੀਕ ਹੈ। ਇਹਦਾ ਆਪਾਂ ਰੇਟ ਮਤਲਬ ਕਿ ਜਿੱਦਾਂ ਕਈ ਵਾਰ ਵੀਰੇ ਵਿੱਚ ਕੱਟਣਾ ਹੁੰਦਾ ਟਰੈਕਟਰ, ਉਹ ਫਿਰ ਥੋੜਾ ਹਿਸਾਬ ਕਿਤਾਬ ਹੋਰ ਹੋ ਜਾਂਦਾ। ਉੱਦਾਂ ਇਹਦਾ ਆਪਾਂ ਛੇ ਲੱਖ ਵੀ ਮੰਗ ਲੈਂਦੇ, ਛੇ ਲੱਖ ਪੰਦਰਾਂ ਹਜ਼ਾਰ ਵੀ ਮੰਗ ਲੈਂਦੇ ਆ, ਇੱਦਾਂ ਰੇਟ ਆ। ਤੇ ਜਿਹੜੇ ਵੀਰੇ ਹੁਣ ਟਰੈਕਟਰ ਦੂਜੇ ਆਏ ਪਾ, ਉਹਦੇ ਵੀਰੇ ਨਵੇਂ ਪਾਇਦਾਨਾਂ 'ਚ, ਹਾਂ, ਇਹਦਾ ਵੀਰੇ ਰੇਟ ਦਾ ਥੋੜਾ ਫਰਕ ਰਹੂਗਾ।
ਆ ਨਵੇਂ ਪਲੇਟਫਾਰਮ ਵਾਲੇ।
ਕਿਆ ਕੁਛ ਚੇਂਜ ਹੈ ਇਹਦੇ 'ਚ?
ਜਿਹੜੇ ਆਪਣੇ ਟਰੈਕਟਰ ਆਹ ਆਏ ਹੁਣ ਸਾਰੇ ਨਵੇਂ ਪਲੇਟਫਾਰਮ ਵਾਲੇ, ਇਹਨਾਂ ਦਾ ਰੇਟ ਜਾਣੀ ਕਿ ਪਿਛਲੇ ਸਾਲ ਨਾਲ ਤੇ ਜਿਹੜੇ ਆਪਣੇ ਕੋਲ ਚੌਵੀ ਵਾਲੇ ਰੇਟ ਤੇ ਉਹਦੇ ਨਾਲ ਤੇ ਮੰਨ ਕੇ ਚੱਲ ਵੀ ਵੀਹ ਕੁ ਹਜ਼ਾਰ ਦਾ ਫਰਕ ਆ, ਵੀਹ ਪੱਚੀ ਹਜ਼ਾਰ।
ਵੀਹ ਪੱਚੀ ਹਜ਼ਾਰ ਦਾ।
ਔਰ ਵੀਰੇ ਹੋਰ ਜਦ ਮਾਰਕਾ ਚੇਂਜ ਹੁੰਦਾ ਨਾ, ਆਟੋਮੈਟਿਕਲੀ ਰੇਟ ਦਾ ਵੀ ਫਰਕ ਕੰਪਨੀ ਪਾਉਂਦੀ ਉਹ ਪਾਉਂਦੀ ਆ।
ਰੇਟ ਵੱਧਦੇ ਆ ਹਰੇਕ ਟਰੈਕਟਰਾਂ ਦੇ। ਹਾਂ।
ਕੋਈ ਦਸ ਹਜ਼ਾਰ ਦਾ ਪਾ ਦਿੰਦੀ, ਕੋਈ ਪੱਚੀ ਦਾ ਪਾ। ਹੁਣ ਇਹਨੇ ਚਲੋ ਆਹ ਲਾਇਆ ਪੰਜ ਦਸ ਹਜ਼ਾਰ ਦਾ ਇਹਦਾ ਫਰਕ ਪਾਤਾ, ਦਸ ਹਜ਼ਾਰ ਰੁਪਇਆ ਮਾਡਲ ਦਾ ਫਰਕ ਪਾਤਾ, ਠੀਕ ਆ। ਤੇ ਨਹੀਂ ਤੇ ਵੀਰੇ ਜਿਹੜਾ ਜ਼ਿਆਦਾ ਆਪਣਾ Tractorsale ਹੁੰਦਾ, ਜ਼ਿਆਦਾਤਰ ਆਪਣਾ ਆਹੀ ਟਰੈਕਟਰ ਵਿਕਦਾ।
ਹੋਰ ਕਿਆ ਚੇਂਜ ਹੈ ਇਹਦੇ 'ਚ?
ਤੇ ਜੇ ਕਿਸੇ ਨੇ ਘੱਟ ਖਰਚੇ ਵੱਧ ਲੈਣਾ, ਫਿਰ ਆਪਣਾ ਛੋਟਾ ਤੀਹ ਅੜਤਾਲੀ, ਤੀਹ ਪਚਵੰਜਾ ਉਹ ਟਰੈਕਟਰ ਵਧੀਆ। ਹੁਣ ਆਪਣੇ ਕੋਲ ਜਿੰਨੇ ਵੀ ਨਵੇਂ ਟਰੈਕਟਰ ਆਏ, ਆਪਾਂ ਸਾਰੀ ਥ੍ਰੀ ਸਪੀਡ ਵਾਲੇ ਮੰਗਾਏ ਦੇ ਰਹੇ। ਇੱਧਰ ਵੀ ਸਾਰੇ ਥ੍ਰੀ ਆ ਵੀ ਆ ਵੀਰੇ ਤੀਹ ਪਚਵੰਜਾ ਹੈਗਾ, ਇਹ ਵੀ ਚਾਰ ਸਪੀਡਾਂ ਦੇ ਵਿੱਚ ਆ। ਇਹਦਾ ਜਾਣੀ ਕਿ ਪੰਦਰਾਂ ਹਜ਼ਾਰ ਦਾ ਰੇਟ ਦਾ ਇਹਨਾਂ ਦਾ ਦੋਨਾਂ ਦਾ ਡਿਫਰੈਂਸ।
ਸਪੀਡਾਂ ਸੇਮ ਆ ਦੋਨਾਂ ਦੀਆਂ?
ਸਪੀਡਾਂ ਸੇਮ ਹੈ, ਪਾਵਰ ਸੇਮ ਹੈ, ਥੋੜੀ ਬਹੁਤੀ ਪੰਪ ਦੀ ਮੋਡੀਫਿਕੇਸ਼ਨ ਦਾ ਫਰਕ ਆ।
ਠੀਕ ਹੈ।
ਪੰਦਰਾਂ ਹਜ਼ਾਰ ਰੁਪਏ ਰੇਟ ਦਾ ਫਰਕ ਆ, ਠੀਕ ਆ।
ਓਕੇ।
ਉਹਨਾਂ ਕੋਲ ਜਿੰਨੇ ਵੀ ਟਰੈਕਟਰ ਹੈਗੇ ਆ ਇਹ ਸਾਰੇ ਬਾਈ ਚੌਵੀ ਦੇ ਮਾਰਕੇ ਵਾਲੀ ਟਰੈਕਟਰ, ਸੌਰੀ ਪੱਚੀ ਦੇ ਮਾਰਕੇ ਵਾਲੇ ਟਰੈਕਟਰ ਆ। ਚੌਵੀ ਵਾਲਾ ਆਪਣੇ ਕੋਲ ਕੋਈ ਸਟਾਕ ਨਹੀਂ ਹੈਗਾ ਵੀਰੇ ਹੁਣ, ਠੀਕ ਆ।
ਚੌਵੀ ਵਾਲਾ ਖਤਮ ਆ ਜਾਣੋ।
ਹਾਂ, ਚੌਵੀ ਵਾਲਾ ਸਟਾਕ ਇਹ ਵੀ ਦਿਖਾ ਦੇ ਬਾਈ, ਪਿੱਛੇ ਤੋਂ ਦੇਖ ਲੈ, ਪੂਰਾ ਫੁੱਲ ਹੈਵੀ ਡਿਊਟੀ ਟਰੈਕਟਰ ਹੈ ਯਾਰ। ਡਬਲ ਡਿਸਟ੍ਰੀਬਿਊਟਰ, ਬੜੀ ਹੁੱਕ, ਸੋਲਾਂ ਸੌ ਅਠਾਈ ਦੇ ਟਾਇਰ, ਬਾਈ ਸੌ ਕੁਇੰਟਲ ਇਹਦਾ ਵੀਰੇ ਟਰੈਕਟਰ ਦਾ ਵਜਨ ਵੀ ਤੇਈ ਕੁਇੰਟਲ ਤੋਂ ਪਲੱਸ ਹੈ।
ਬਾਈ ਸੌ ਕੇ ਜੀ ਲਿਫਟ ਕਪੈਸਿਟੀ ਆ। ਠੀਕ ਆ।
ਹਾਂ, ਬਾਕੀ ਬਾਈ ਦੇਖੋ ਟਰੈਕਟਰ ਸਾਰੇ ਵਧੀਆ ਨੇ। ਇੰਡੋ ਫਾਰਮ, ਜੌਂਡੀਅਰ, ਸੋਨਾਲੀਕਾ ਸਾਡੇ ਦਾ ਸਾਰੇ ਇਕੱਠੀਆਂ ਏਜੰਸੀਆਂ ਨੇ। ਆਪਾਂ ਆਪਣਾ ਵੀਡੀਓ ਬਣਾਉਣ ਦਾ ਮਕਸਦ ਆਹ ਨਹੀਂ ਹੁੰਦਾ ਵੀ ਆਪਾਂ ਕਿਸੇ ਹੋਰ ਟਰੈਕਟਰ ਨਾਲ ਕੰਪੇਅਰ ਕਰਦੇ ਹਾਂ, ਠੀਕ ਆ।
ਹੂੰ।
ਹਰੇਕ ਟਰੈਕਟਰ ਆਪਣੀ ਆਪਣੀ ਜਗ੍ਹਾ ਬਹੁਤ ਵਧੀਆ ਹੈ। ਬਾਕੀ ਸਾਡੇ ਸਾਰੇ ਆਪਸ ਵਿੱਚ ਬਾਈ ਭਾਈ ਅਸੀਂ ਆਪਣੀ ਆਪਸ ਵਿੱਚ ਪੂਰਾ ਸਾਡਾ ਭਾਈਬੰਦੀ ਆ। ਤੇ ਬਾਕੀ ਚਲੋ ਬਾਈ ਟਰੈਕਟਰ ਚੱਲਿਆ, ਹੁਣ ਆਪਾਂ ਦੀ ਜਾਣ ਦੀ ਉਹ ਕਰ ਦਿੰਦੇ ਆ। ਤੇ ਲੋ ਜੀ ਬਾਈ, ਸਾਡਾ ਜਿਹੜਾ ਪਹਿਲਾ ਕੈਮਰਾਮੈਨ ਤਾਂ ਉਹ ਸਾਡਾ ਤਾਂ ਹੈਗਾ ਤਾਂ ਪਾਵਲਾ ਬਾਈ, ਹੁਣ ਕੈਮਰਾਮੈਨ ਹੋ ਗਿਆ ਚੇਂਜ। ਤੇ ਹੁਣ ਪਾਵਲੇ ਬਾਈ ਨੂੰ ਥਾਪੀ ਦਿੱਤੀ, ਮੈਂ ਕਿਹਾ ਮੇਰੇ ਨਾਲ ਹੋ ਕੇ ਵੀਡੀਓ ਬਣਾਇਆ ਕਰ ਭਾਈ, ਠੀਕ ਆ, ਵੀ ਜਿੱਦਾਂ ਵੀ ਹੁੰਦੀ ਗੱਲਬਾਤ। ਤੇ ਲੋ ਜੀ ਬਾਈ, ਆਪਣਾ ਜਿਵੇਂ ਕਿ ਵੀਡੀਓ ਵਿੱਚ ਆਪਾਂ ਪਹਿਲਾਂ ਦੱਸ ਵੀ ਚੁੱਕੇ ਆ, ਇੱਕ ਵਾਰ ਦੁਬਾਰਾ ਫੇਰ ਦੱਸ ਦਿੰਨੇ ਆ। ਅੱਜ ਆਪਣਾ ਟਰੈਕਟਰ ਜਿਹੜਾ ਤੀਹ ਪਚਵੰਜਾ ਐਨ ਵੀ ਤਿੰਨ ਸਿਲੰਡਰ ਵਾਲਾ ਜੀ, ਇਹ ਚੱਲਿਆ ਸਾਡੇ ਲੋਕਲੇ ਪਿੰਡ ਬਾਲ ਸੰਡੇ, ਠੀਕ ਹੈ ਜੀ। ਬਾਲ ਸੰਡਾ ਪਿੰਡ ਪੈਂਦਾ ਸਾਡੇ ਉਰੇ ਨੇੜੇ ਹੀ। ਤੇ ਬਾਲ ਸੰਡੇ ਚੱਲਿਆ ਦੋ ਸੌ ਪਝੱਤਰ ਟਰੈਕਟਰ ਬਾਈ ਇਹਨਾਂ ਦਾ ਆਇਆ ਆਪਣੇ ਕੋਲ ਵਿੱਚ। ਤੇ ਦੋ ਸੌ ਪਝੱਤਰ ਦੇ ਕੇ ਹੁਣ ਇਹਨਾਂ ਨੇ ਤਿੰਨ ਸਿਲੰਡਰ ਵਾਲਾ ਲੱਤਾ ਐਨ ਵੀ ਟਰੈਕਟਰ, ਠੀਕ ਹੈ ਜੀ। ਲੋ ਜੀ, ਸਾਡੇ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਇੰਡੋ ਫਾਰਮ ਦੀਆਂ ਤੀਹ ਪਚਵੰਜਾ ਐਨ ਵੀ ਜੀ। ਲੈ ਜੀ।